ਮੈਨੂੰ ਬਾਈ ਦਿਨ ਹੋ ਗਏ ਬੈਠੇ ਨੂੰ, ਉਹ ਪਈ ਹੈ ਤੇਰੀ।
ਕੋਈ ਸੁਣਵਾਈ ਨਹੀਂ।
ਭਗਵੰਤ ਮਾਨ ਇੱਥੇ ਹੀ ਆਪਦਾ ਫਿਰ ਪੰਜਾਬ ਮੁੱਖ ਮੰਤਰੀ ਆਉਂਦਾ ਹੋਵੇ ਤੇ ਭਾਜੜ ਨਹੀਂ ਪੈ ਜਾਂਦੀ ਮੁਲਾਜ਼ਮਾਂ ਦੀ। ਹੁਣ ਕੋਈ ਪੁੱਛਿਆ ਪੁੱਛਿਆ ਨਹੀਂ, ਇੱਥੇ ਵੀਹ ਬੰਦੇ ਨਹੀਂ ਸੀ ਉਹਦੇ ਕੋਲ। ਸ਼ਰਮ ਹੋਣੀ ਚਾਹੀਦੀ ਉਹਨੂੰ।
ਸਾਡਾ ਬਾਈ ਆ ਤੇ ਤੁਹਾਡਾ ਤਾਂ ਲੈਣਾ ਹੀ ਨਹੀਂ ਅਸੀਂ।
ਵੀ ਕਾਟ ਮੰਗਦੇ? ਕਾਟ
ਕਾਟ ਮੰਗਦੇ ਆ ਜੀ।
ਕੋਈ ਸੈ- ਮਾਲਕ ਨਹੀਂ ਆਉਂਦਾ, ਸੈਲਰ ਮਾਲਕ ਆਂਦੇ ਸਾਡੇ ਕੋਲ ਤਾਂ ਮਾਲ ਹੀ ਪੂਰਾ ਹੋ ਗਿਆ, ਆਪਦਾ ਹੋਰ ਮੰਡੀਆਂ ਚ ਲੈ ਜਾਓ, ਹੋਰ ਕਿੱਥੇ ਲੈ ਜਾਈਏ ਅਸੀਂ ਜਾ ਕੇ।
ਇਸ ਵਕਤ ਅ, ਪਿੱਛੇ ਜੇ ਸਾਰੇ ਕਿਸਾਨਾਂ ਨਾਲ ਗੱਲਬਾਤ ਕੀਤੀ, ਮਸਲਾ ਝੋਨੇ ਦੀ ਤਲਾਈ ਲਿਫਟਿੰਗ ਦਾ ਹੈ, ਤੇ ਅਸੀਂ ਗਿੱਦੜਬਾਹਾ ਹਲਕੇ ਦੀ ਇੱਕ ਅਨਾਜ ਮੰਡੀ ਦੇ ਵਿੱਚ ਆ ਤੇ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਨੇ ਇੱਥੇ ਬੈਠੇ ਨੇ, ਕੁਝ ਬਜ਼ੁਰਗ ਨੇ। ਬਾਪੂ ਜੀ, ਕਿੰਨੇ ਦਿਨ ਹੋ ਗਏ ਇੱਥੇ ਬੈਠੇ ਨੂੰ ਫਿਰ?
ਹੋ ਗਏ ਪੰਜ ਦਿਨ ਹੋ ਗਏ ਜੀ।
ਅੱਛਾ ਜੀ।
ਹਾਂ, ਹਜੇ ਹਜੇ ਨਿਆਂ ਨਹੀਂ ਲੈਂਦੇ, ਕੋਈ ਦਿੰਦੇ ਨਹੀਂ, ਤੋਲਦੇ ਤਾਲਦੇ ਨੇ ਜੀ।
ਅੱਛਾ, ਬੋਲੀ ਲੱਗ ਗਈ?
ਨ- ਬੋਲੀ ਲਾਉਣ ਲੱਗ ਜੇ ਤਾਂ ਤੋਲ ਹੀ ਦੇਣਗੇ ਫਿਰ, ਬੋਲੀ ਨਹੀਂ ਲਾਉਂਦੇ ਜੀ।
ਕੀ ਗੱਲ?
ਪਤਾ ਨਹੀਂ ਅੱਜ ਮੌਜ ਕਰਵਾਦਾ ਲੈ, ਬਸ ਐਂ ਕਰ ਛੱਡਦੇ ਆ ਛੱਡਦੇ।
ਹੂੰ
ਸਾਨੂੰ ਹੁਣ ਕੀ ਪਤਾ ਮਸ਼ੀਨ ਦਾ, ਇਹ ਕੱਢਦੇ ਮੁਸ਼ਕਲ ਵੀ ਕਿਵੇਂ ਸਹੀ ਹੈ ਕਿ ਗਲਤ ਹੈ, ਸਾਨੂੰ ਹੁਣ ਕੀ ਪਤਾ ਜੀ। ਜ਼ਿਮੀਂਦਾਰ ਉਹ ਆਖ ਦਿੰਦੇ ਹਜੇ ਨਹੀਂ।
ਹੂੰ
ਕੱਲ ਇੱਥੇ ਉਹ ਸਾਢੇ ਵੀਹ ਸੀਗਾ, ਉਹਦਾ ਸਾਢੇ ਤਿੰਨ ਕਿਲੋ ਕਾਟ ਮੰਗਦੇ ਸੀਗੇ।
ਜੀ।
ਫਿਰ ਉਹ ਮ- ਬਾਈ ਨੇ ਤੋਲੇ ਨੂੰ ਆਦਾ ਮੈਂ ਨਹੀਂ ਦਿੰਦਾ ਸਾਢੇ ਤਿੰਨ ਕਿਲੋ, ਸਾਡਾ ਬਾਈ ਆ ਤੇ ਤੁਹਾਡਾ ਤਾਂ ਲੈਣਾ ਹੀ ਨਹੀਂ ਅਸੀਂ।
ਵੀ ਕਾਟ ਮੰਗਦੇ? ਕਾਟ ਕਿੰਨੀ?
ਕਾਟ ਮੰਗਦੇ ਆ ਜੀ। ਤੁਹਾਨੂੰ ਦੱਸਿਆ ਸਾਢੇ ਵੀਹ ਦਾ ਸਾਢੇ ਤਿੰਨ ਕਿਲੋ ਕਾਟ ਮੰਗੀ ਹੈ ਕੱਲ।
ਕੁਇੰਟਲ ਪਿੱਛੇ?
ਕੁਆਟਲ ਪਿੱਛੇ।
ਕਿ ਬੋਰੀ ਪਿੱਛੇ?
ਕੁਆਟਲ ਪਿੱਛੇ, ਕੁਆਟਲ ਪਿੱਛੇ।
ਕੁਇੰਟਲ ਪਿੱਛੇ।
ਹਾਂਜੀ।
ਤੇ ਇਹ ਕਾਟ ਕੌਣ ਮੰਗਦਾ ਹੈ? ਅਹ ਤੁਹਾਡਾ ਏਜੰਸੀ ਵਾਲੇ, ਆੜ੍ਹਤੀਏ ਜਾਂ ਜਿਹੜੀ ਪੈ- ਉਹਨੇ ਲੈ ਕੇ ਜਾਣਾ ਹੁੰਦਾ ਆਪਣੇ ਨੇ ਚੱਲ?
ਕਿਹੜਾ ਖਰੀਦਣ ਆਉਂਦਾ ਸੈਲਰ ਵਾਲਾ ਦਾ ਮੁੰ- ਬਾਈ, ਉਹ ਕਹਿੰਦਾ ਵੀ ਸਾਢੇ ਤਿੰਨ ਕਿਲੋ ਘੱਟ ਲੱਗੂਗੀ।
ਜੀ।
ਤੇ ਬਾਈ ਵਾਲਾ ਇਹ ਦਾ ਤਾਂ ਮੈਂ ਲੈਣਾ ਨਹੀਂਗਾ ਬਾਈ, ਕਿਹੜਾ ਵੀਹ ਤੋਂ ਉੱਤੇ ਆ।
ਕੋਈ ਆਇਆ ਇੱਥੇ ਲੀਡਰ ਤੁਹਾਡਾ ਹਾਲ ਚਾਲ ਪੁੱਛਣ? ਵੋਟਾਂ ਚੱਲਦੀਆਂ, ਅਗਲਾ ਕਹਿੰਦਾ ਵੀ
ਨਹੀਂ ਨਹੀਂ, ਸਾਡਾ ਹਲਕਾ ਬਠਿੰਡੇ ਚ ਆ ਜੀ, ਹਲਕਾ ਬਠਿੰਡਾ ਹੈ।
ਅੱਛਾ।
ਗਿੱਦੜਬਾਹੇ ਦਾ ਆਉਂਦੇ ਆ ਸਾਡੇ ਨੇ।
ਮੈਂ ਕਿਹਾ ਲੱਗੀਆਂ ਨਾ, ਮੈਂ ਕਿਹਾ ਪਿੱਛੇ ਜੇ ਕੀ ਕਹਿੰਦੇ ਅਮ, ਝੰਡੇ ਵਾਲੇ ਪਿੰਡਾਂ ਦੇ ਰੌਲ ਗਦੌਲ ਜੀ ਤੁਰੀ।
ਨਹੀਂ ਜੀ, ਝੰਡੇ ਮੂੰਹ ਲੱਗਦੇ ਇਹਦਾ ਅਬਲੂ ਆ ਕੋਟਲੀ ਬ- ਗਿੱਦੜਬਾਹੇ ਹਲਕਾ ਚ ਹੈ।
ਅੱਛਾ ਜੀ।
ਇਹ ਬਠਿੰਡਾ ਭੁੱਚੋ ਹਲਕਾ ਜੀ।
ਪੁੱਛੋ ਹਲਕਾ ਆ ਗਿਆ।
ਹਾਂਜੀ।
ਵੀ ਕਹਿੰਦਾ ਵੱਟ ਸਾਂਝੀ ਆ, ਪਿੰਡ ਉਧਰਲੇ ਇੱਧਰ ਵੀ ਆ ਜਾਂਦੇ ਆ।
ਆ ਰੇ ਜੀ, ਆ ਚੁੰਡਾ।
ਅੱਛਾ।
ਇੱਧਰ ਕੋਟਲੀ ਆ ਗਈ ਜੀ, ਇੱਧਰ ਅਬਲੂ ਆ ਗਿਆ।
ਗੱਲ ਦਾ ਮਸਲਾ ਤਾਂ ਇੱਕੋ ਹੀ ਆ। ਆਪਾਂ ਹੋਰ ਬਾਈਆਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਥੋੜਾ ਹੋਵੋਗੇ ਖੜਾ? ਕਿੰਨੇ ਕੁ ਦਿਨ ਹੋ ਗਏ, ਕੀ ਮਸਲਾ ਕੀ ਆ?
ਸਾਨੂੰ ਜੀ ਦਸ ਦਸ ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਸੈਲਰ ਮਾਲਕ ਹੀ ਨਹੀਂ ਆਉਂਦੇ, ਸਾਰੇ ਕਾਟ ਭਾਲਦੇ ਆ ਰਲ ਕੇ। ਕੋਈ ਆਂਦਾ ਪੰਜ ਕਿਲੋ ਦਿਓ, ਕੋਈ ਤਿੰਨ ਆਂਦਾ, ਕੋਈ ਕਿੰਨੀ ਆਂਦਾ।
ਹੂੰ। ਪਹਿਲਾਂ ਵੀ ਕਾਟ ਕੂਟ ਚੱਲਦੀ ਰਹੀ ਹੈ?
ਪਹਿਲਾਂ ਪਿੱਛੇ ਵੀ ਚੱਲਦੀ ਰਹੀ ਹੈ ਜੀ।
ਪਹਿਲੇ ਪਿਛਲੇ ਸਾਲਾਂ 'ਚ ਵੀ?
ਹਾਂ, ਨਹੀਂ, ਪਿਛਲੇ ਸਾਲ ਨਹੀਂ ਚੱਲੀ ਸਾਡੇ ਏਡੀ ਜੀ।
ਜੀ।
ਐਤਕੀ ਦਾ ਡਿੱਕਾ ਜੀ।
ਹੂੰ
ਐਤਕੀ ਕੋਈ ਸੈ- ਮਾਲਕ ਨਹੀਂ ਆਉਂਦਾ, ਸੈਲਰ ਮਾਲਕ ਆਂਦੇ ਸਾਡੇ ਕੋਲ ਤਾਂ ਮਾਲ ਹੀ ਪੂਰਾ ਹੋ ਗਿਆ, ਆਪਦਾ ਹੋਰ ਮੰਡੀਆਂ ਚ ਲੈ ਜਾਓ, ਹੋਰ ਕਿੱਥੇ ਲੈ ਜਾਈਏ ਅਸੀਂ ਜਾ ਕੇ।
ਅੱਛਾ।
ਦਸ ਦਸ ਤਾਂ ਸਾਨੂੰ ਇੱਥੇ ਹੋ ਗਏ ਬੈਠਿਆਂ ਨੂੰ।
ਤੇ ਕੋਈ ਇੱਥੇ ਲੀਡਰ ਨਹੀਂ ਆ ਕੇ ਪੁੱਛਦਾ, ਕੋਈ ਇੰਸਪੈਕਟਰ ਨਹੀਂ ਆਇਆ ਤੇ ਬਹੁਤ ਮੰਦਾ ਹਾਲ ਹੈ ਜੀ।
ਸੋ ਦੇਖ ਰਹੇ ਹੋ ਕਿ ਇੱਕ ਮਾਯੂਸੀ ਦਾ ਆਲਮ ਜਿਹੜਾ ਹੈ, ਤੁਸੀਂ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਦੇਖ ਰਹੇ ਹੋ। ਅ, ਇੱਕ ਕਹਿੰਦਾ ਪਹਿਲਾਂ ਫਸਲ ਬੀਜੀ, ਫਿਰ ਉਹਨੂੰ ਵੇਚਣ ਦੇ ਲਈ ਮੰਡੀਆਂ 'ਚ ਬਹਿਣਾ ਪਿਆ। ਜਿਹੜਾ ਵੇਚਣਾ ਸੀ ਸਰਕਾਰੀ ਭਾਅ ਤੇ ਵਿਕਣੀ ਸੀ, ਉਹ ਵਿਕ ਨਹੀਂ ਰਹੀ। ਜਿਹੜੀ ਸਰਕਾਰੀ ਭਾਅ ਤੇ ਮਿਲਣੀ ਸੀ ਉਹਦੀ ਬਲੈਕ ਦੇਣੀ ਪਈ ਡਾਇਆ ਦੀ। ਕੀ ਕਹੋਗੇ ਜੀ ਡਾਇਆ ਬਾਰੇ? ਆਜੋ ਨੇੜੇ ਆਜੋ ਤੁਸੀਂ ਥੋੜਾ ਜਿਹਾ।
ਮਿਲਦਾ ਜੀ ਕਿਸੇ ਪਾਸੇ ਨਹੀਂ ਮਿਲਦਾ, ਮਿਲਦਾ ਹੀ ਨਹੀਂ ਕਿਸੇ ਪਾਸੋਂ।
ਹਾਂਜੀ, ਅੱਛਾ, ਕੀ ਬਲੈਕ ਵੀ ਚੱਲਦੀ ਉਹਦੀ ਕਿ ਕੀ ਹੈ?
ਹਾਂਜੀ,
ਮਿਲਦਾ ਹੀ ਨਹੀਂ, ਬਲੈਕ 'ਚੋਂ ਵੀ ਨਹੀਂ ਮਿਲਦਾ
ਕੁਛ ਵੀ ਆ ਉਹ- ਉਹਦੇ ਨਾਲ ਡਬਲ ਹੋਰ ਮਾਰਦੇ ਆ ਕੁਛ।
ਕੀ ਕੁਛ?
ਸਲਫਾਸ ਦਾ ਗੱਟਾ ਦੇ ਦਿੰਦੇ, ਸਲਫਰ ਦਾ ਗੱਟਾ ਦਿੰਦੇ ਆ ਜਾਂ ਉਹ ਨੈਣੋ ਦਿੰਦੇ ਆ।
ਹੂੰ ਹੂੰ ਇਹ ਪਹਿਲਾਂ ਦੇਖੇ ਕਿਤੇ ਇਹੋ ਜਿਹੇ ਹਾਲਾਤ? ਤੁਹਾਡੀ ਦਾੜੀ ਚਿੱਟੀ ਹੋ ਗਈ ਹੈ ਹੁਣ ਬਜ਼ੁਰਗ।
ਪਹਿਲਾਂ ਕਦੇ ਨਹੀਂ, ਪਹਿ- ਪਹਿਲੀ ਵਾਰ ਹੋਇਆ ਆਹ ਕੰਮ।
ਹਾਂ,
ਮੈਨੂੰ ਬਾਈ ਦਿਨ ਹੋ ਗਏ ਬੈਠੇ ਨੂੰ, ਉਹ ਪਈ ਹੈ ਢੇਰੀ।
ਕੋਈ ਸੁਣਵਾਈ ਨਹੀਂ,
ਬਿਲਕੁਲ ਬੇਕਾਰ ਹੈ ਇਹ। ਇਹ ਜਿਹੇ ਹਾਲਾਤ ਅੱਜ ਤਾਂ ਨਹੀਂ ਹੋਏ।
ਕਿਸੇ ਨੇ ਨਹੀਂ ਸੁਣੀ, ਕੋਈ ਲੀਡਰ, ਐਮਐਲਏ ਕੋਈ।
ਨਾ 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 ਕੁਛ ਨਹੀਂ ਇੱਥੇ। ਭਗਵੰਤ ਮਾਨ ਇੱਥੇ ਹੀ ਆਪਦਾ ਫਿਰ ਪੰਜਾਬ ਮੁੱਖ ਮੰਤਰੀ ਆਉਣਾ ਹੋਵੇ ਤੇ ਭਾਜੜ ਨਹੀਂ ਪੈ ਜਾਂਦੀ ਮੁਲਾਜ਼ਮਾਂ ਦੀ। ਹੁਣ ਕੋਈ ਪੁੱਛਿਆ ਪੁੱਛਿਆ ਨਹੀਂ ਇੱਥੇ, ਵੀਹ ਬੰਦੇ ਨਹੀਂ ਸੀ ਉਹਦੇ ਕੋਲ। ਸ਼ਰਮ ਹੋਣੀ ਚਾਹੀਦੀ ਉਹਨੂੰ।
ਅੱਗੇ ਕੀ ਕਹਿੰਦੇ ਵੀ ਕੀ ਬਣੂਗਾ ਕੀ ਪੰਜਾਬ ਦਾ?
ਬਣਨਾ ਕੀ ਹੈ, ਬਸ ਬੇੜਾ ਗਰਕ ਹੋ ਗਿਆ ਸਾਰਾ ਕੁਝ ਕਰਨਾ ਹੈ। ਆਹ ਜੋ ਦਾਣੇ ਚੱਕਦੇ ਇਹਨਾਂ ਨੇ ਬੀਜਣੋਂ ਹਟ ਜਾਣਾ, ਮੁੜ ਕੇ ਮੰਡੀਆਂ ਆਖਣਗੇ ਕਿ ਅਸੀਂ ਕੈਂਸਲ ਕਰਦੇ ਹਾਂ, ਬਸ ਖਤਮ ਕਰਨਾ, ਮੰਡੀਆਂ ਖਤਮ ਕਰਨੀਆਂ ਇਹਨਾਂ ਨੇ। ਹੁਣ ਬੀਜੂ ਦਾ ਕੀ ਬੀਜੂ? ਮੱਕੀ ਹੈ, ਐਮਐਸਪੀ ਉਹਦਾ ਕੀ ਹੈ? ਦਿੰਦੇ ਬਾਰਾਂ ਸੌ ਹੈ। ਮੂੰਗੀ ਹੈ, ਮੂੰਗੀ ਦਾ ਐਮਐਸਪੀ ਅਠਾਸੀ ਸੌ ਰੱਖੀ ਬੈਠੇ ਹੈ, ਦਿੰਦੇ ਪੈਂਤੀ ਸੌ ਹੈ। ਇਹ ਕੋਈ ਸਰਕਾਰ ਦੇ ਰੂਲ ਹੈ ਐਮਐਸਪੀ ਪੂਰਾ ਦੇਣ? ਝੋਨੇ ਦਾ ਹੁਣ ਤਿੰਨ ਸੌ ਵੀਹ ਤੇਈ ਵੀਹ ਹੈ ਤੇ ਹੁਣ ਇਹ ਠੇਡੇ ਮਾਰਦੇ ਆ, ਦਸ ਦਸ ਕਿਲੋ ਕਾਟ ਭਾਲਦੇ ਆ।
ਭਗਵੰਤ ਮਾਨ ਤਾਂ ਕਹਿੰਦਾ ਪੱਚੀ, ਛੱਬੀ, ਸਤਾਈ ਸਾਰੇ ਹੀ ਚੱਕਾਂਗੇ।
ਕੀ ਹੁਣ ਕਦੀਆਂ ਗਾਲਾਂ ਕੋਲੋਂ ਡਾਉਣੀਆਂ ਉਹਨੂੰ? ਕਾਹਦੇ ਚੱਕਦਾ ਉਹ? ਇੱਥੇ ਵੜੇ ਤਾਂ ਸਹੀ ਮੰਡੀ ਚ ਆ ਕੇ ਕੋਈ ਦੱਸੇ ਮਿੰਟ ਢੇਰੀ ਵੀ ਆ ਹਫਤੇ ਤੋਂ ਪਹਿਲਾਂ ਵਿਕ ਗਈ। ਆਓ ਗੱਟੇ ਸੀ ਇੱਥੋਂ ਤੁਰ ਗਏ, ਪਾਸ ਕਰਤੇ ਇੰਸਪੈਕਟਰ ਨੇ ਕੱਲ ਉੱਥੋਂ ਮੋੜਤੀਆਂ ਟਰਾਲੀਆਂ ਉੱਥੇ ਆ ਤੇ ਫੇਰ ਆ ਦੇ ਕੀ ਮੋਚਰ ਆ ਗਿਆ। ਕੀ ਗੱਲ ਉੱਥੇ ਕਿਵੇਂ ਵੱਧ ਗਿਆ? ਟਰਾਲੀਆਂ ਵਾਪਸ ਆ ਗਈਆਂ ਉੱਥੋਂ ਸੈਲਰਾਂ ਚੋਂ, ਉਹ ਆਦੇ ਇਹਦਾ ਮੋਚਰ ਵੱਧ ਗਿਆ। ਕਿਹੜੇ ਰੂਲ ਹੈ?
ਤੁਸੀਂ ਕਿੰਨੇ ਸਾਲਾਂ ਤੋਂ ਖੇਤੀ ਕਰਦੇ ਹੋ ਸਰਦਾਰ ਸਾਹਿਬ?
ਬਚਪਨ ਤੋਂ ਕਰਦੇ ਹਾਂ ਜੀ।
ਇਹੋ ਜਿਹੇ ਹਾਲਾਤ ਦੇਖੇ ਕਦੇ?
ਨਾ ਹੀ ਨਾ, ਪਹਿਲੀ ਵਾਰ ਹੋਇਆ।
ਕਿੰਨੇ ਦਿਨ ਹੋ ਗਏ?
ਅੱਜ ਪੰਦਰਾਂ ਦਿਨ ਹੋ ਗਏ ਬੈਠੇ ਨੂੰ ਇੱਥੇ।
ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ, ਕੋਈ ਨਹੀਂ ਆਉਂਦਾ, ਨਾ ਇੰਸਪੈਕਟਰ, ਨਾ ਕੋਈ ਹੋਰ, ਨਾ ਕੋਈ ਹੋਰ ਮੁਲਾਜ਼ਮ, ਕੋਈ ਨਹੀਂ ਆ ਕੇ ਵੜਿਆ ਗਿਆ ਇੱਥੇ। ਇਕੱਲੇ ਸੈਲਰ ਮਾਲਕ ਆਉਂਦੇ ਆ, ਉਹ ਠੇਡੀ ਮਾਰ ਕੇ ਤੁਰ ਜਾਂਦੇ ਆ।
ਇਹ ਅਬਲੂ ਭਾਵੇਂ ਜ਼ਿਲ੍ਹਾ ਬਠਿੰਡਾ ਹੈ, ਮਸਲਾ ਕੀ ਹੈ? ਵੋਟਾਂ ਦਾ। ਆਂਢ ਗੁਆਂਢ ਦੇ ਵਿੱਚ ਬੜਾ ਫਰਕ ਪੈਂਦਾ। ਅ- ਬਜ਼ੁਰਗ ਕਹਿੰਦੇ ਸੀਗੇ, ਉਹ ਦੇਖੋ ਰੇਹੜੀ ਲੀਡਰਾਂ ਦੀ ਇੱਧਰ ਵੀ ਤੁਰੀ ਫਿਰਦੀ ਹੈ, ਗੇੜਾ ਮਾਰ ਜਾਓ, ਕਿਉਂਕਿ ਵੱਟ ਨਾਲ ਵੱਟ ਸਾਂਝੀ ਹੈ ਤੇ ਵੱਟ ਨਾਲ ਵੱਟ ਸਾਂਝੀ ਹੋਵੇ ਤਾਂ ਨਾਲ ਵੀ ਚੱਕਿਆ ਜਾਂਦਾ ਹੁੰਦਾ ਮਸਲਾ, ਕਿਉਂਕਿ ਇੱਥੋਂ ਹੀ ਅੱਗੇ ਜਾ ਕੇ ਚੀਜ਼ਾਂ ਆਉਣੀਆਂ।
ਭਗਵੰਤ ਮਾਨ ਨੂੰ ਐਸੇ ਮੋੜ ਚੋਂ ਲੰਘੇ।
ਇੱਥੋਂ ਲੰਘਿਆ ਕਹਿੰਦੇ ਭਗਵੰਤ ਮਾਨ ਇਸੇ ਮੋੜ ਤੋਂ ਪਰਾਂ ਭਲਾਈ ਆਣੇ ਨੂੰ। ਠੀਕ ਹੈ, ਆਪਾਂ ਭਲਾਈ ਆਣੇ ਤੋਂ ਹੀ ਆਏ ਹਾਂ ਹੁਣੇ। ਹਾਲਾਤ ਨਾਜ਼ੁਕ ਨੇ, ਤਮਾਸ਼ਾ ਬਣਾ ਰੱਖਿਆ। ਚੁਟਕਲੇ ਸਟੇਜ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਅੰਤਰ ਹੁੰਦਾ ਹੈ। ਇੰਨਾ ਚਿੱਟੀਆਂ ਦਾੜੀਆਂ ਰੁਲਦੀਆਂ ਫਿਰਦੀਆਂ ਨੇ ਮੰਡੀਆਂ ਦੇ ਵਿੱਚ, ਮਜ਼ਾਕ ਬਣਾ ਦਿੱਤਾ ਗਿਆ ਇਹਨਾਂ ਦਾ। ਜਿਹਨੇ ਲੈਣਾ ਹੁੰਦਾ ਆ ਕੇ, ਜਿਵੇਂ ਇਹ ਕਾਰਖਾਨਿਆਂ ਦੇ ਵਿੱਚ ਝੋਨਾ ਪੈਦਾ ਕੀਤਾ ਹੋਵੇ, ਮੁੱਠੀਆਂ ਭਰ ਭਰ ਦੇਖਦੇ ਨੇ ਤੇ ਫਿਰ ਇਸ ਨਜ਼ਰੀਏ ਨਾਲ ਦੇਖਦੇ ਕਿ ਇਹ ਫਸੂਗੀ ਬਿੱਲੀ ਵਾੜ ਦੇ ਵਿੱਚ ਤੇ ਫਿਰ ਇਹਨੂੰ ਅਸੀਂ ਇਹਦਾ ਚੰਮ ਲਾਹਾਂਗੇ। ਸੋ ਚੰਮ ਲਾਉਣ ਦੀ ਸਥਿਤੀ ਪੈਦਾ ਹੋ ਗਈ ਹੈ ਕਿਸਾਨਾਂ ਦੀ। ਠੀਕ ਹੈ, ਕਿਸਾਨ ਯੂਨੀਅਨਸ ਬੈਠੀਆਂ ਨੇ, ਉਹਨਾਂ ਦਾ ਮਸਲਾ ਅਲੱਗ ਹੈ, ਪਰ ਅਸਲ ਜਿਹੜੇ ਕਿਸਾਨ ਨੇ ਉਹਨਾਂ ਦੀ ਨਮੋਸ਼ੀ ਜਿਹੜੀ ਉਹਨਾਂ ਦੇ ਚਿਹਰਿਆਂ ਦੇ ਉੱਤੇ ਇੱਥੇ ਪੜ੍ਹ ਸਕਦੇ ਹੋ ਆ ਕੇ। ਸੋ ਇਹ ਨਮੋਸ਼ੀ ਜਿਹੜੀ ਹੈ ਇਹ ਬਹੁਤ ਮਹਿੰਗੀ ਪੈਂਦੀ ਹੁੰਦੀ ਹੈ, ਭਾਵੇਂ ਸਰਕਾਰ ਤੇ ਲੀਡਰ ਕੋਈ ਵੀ ਹੋਵੇ।